ਅੱਜ ਦੇ ਇਸ ਇਕੱਠ ਵਿੱਚ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ।
ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੁਣ ਤੁਸੀਂ ਆ ਜਾਓ।
ਵਿੱਚ ਇਕੱਤਰ ਹੋਈਆਂ ਸੰਗਤਾਂ, ਮੇਰੇ ਵੱਡੇ ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ ਤੇ ਮੇਰੇ ਜਿੰਨੇ ਨੌਜਵਾਨ ਸਾਥੀ ਅੱਜ ਇੱਥੇ ਪੁੱਜੇ ਨੇ, ਪਹਿਲਾਂ ਤਾਂ ਮੈਂ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਡੀ ਹਲਕੇ ਪੈਲ ਦੀ ਸਮੁੱਚੀ ਲੀਡਰਸ਼ਿਪ, ਮੇਰੇ ਬਹੁਤ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ ਵੱਲੋਂ ਤੇ ਸਾਡੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਜੀ ਵੱਲੋਂ ਜਨਰਲ ਸਕੱਤਰ ਦਾ ਜਿਹੜਾ ਅਹੁਦਾ ਮਿਲਿਆ, ਇਹਦੇ ਸਬੰਧ ਵਿੱਚ ਅੱਜ ਮੇਰੇ ਭਰਾ ਮਨਜੋਤ ਸਿੰਘ ਨੇ ਤੇ ਸਾਡੇ ਬਹੁਤ ਸਤਿਕਾਰਯੋਗ ਸਰਪੰਚ ਸਰਦਾਰ ਮੋਦਨ ਸਿੰਘ ਦੀ ਅਗਵਾਈ ਵਿੱਚ ਪਿੰਡ ਜਹਾਂਗੀਰੇ ਇਕੱਠ ਕੀਤਾ।
ਤੇ ਸੇਵਾਦਾਰ ਕੌਮ ਦੇ ਨੁਮਾਇੰਦੇ ਹਾਜ਼ਰ ਨੇ, ਜਿਵੇਂ ਮੇਰੇ ਬਹੁਤ ਹੀ ਸਤਿਕਾਰਯੋਗ ਭਰਾ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਹਰਪਾਲ ਸਿੰਘ ਜੀ ਬੱਲਾ ਸਾਹਿਬ, ਸਰਪੰਚ ਸਾਹਿਬ ਸਰਦਾਰ ਮੋਹਨ ਸਿੰਘ ਜੀ, ਮਨਜੀਤ ਸਿੰਘ ਜੀ, ਪ੍ਰਧਾਨ ਸਾਹਿਬ ਸਾਡੇ ਕੁਲਦੀਪ ਸਿੰਘ ਜਗੋਜੀ ਸਾਹਿਬ ਤੇ ਬਾਈ ਸਿੰਘ,
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਮਾਣ ਬਖਸ਼ਿਆ ਪਾਰਟੀ ਨੇ ਤੇ ਇਹਨਾਂ ਦਾ ਬੜਾ ਚਾਅ ਸਾਨੂੰ, ਕਿਉਂਕਿ ਬੱਚੇ ਸਾਡੀ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਵਿਰਾਸਤ ਨੂੰ ਸੰਭਾਲਣ ਲਈ ਅੱਗੇ ਆਏ ਨੇ।
ਹਾਂ, ਚਾਰ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਬਹੁਤੀਆਂ ਗੱਲਾਂ ਨਹੀਂ ਰਿਪੀਟ ਕਰਨੀਆਂ। ਇੱਕ ਤਾਂ ਇਸ ਗੱਲ ਦਾ ਅਸੀਂ ਬਹੁਤ ਥਾਪੜਾ ਦਿੰਦੇ ਹਾਂ ਇਹਨਾਂ ਨੌਜਵਾਨਾਂ ਨੂੰ, ਆ ਜਿੰਨੇ ਨੌਜਵਾਨ ਬਹੁਤ ਹੀ ਆਪਦੀ ਊਰਜਾ ਨੂੰ, ਆਪਦੀ ਐਨਰਜੀ ਨੂੰ ਸਹੀ ਦਿਸ਼ਾ ਵੱਲ ਨੂੰ ਤੋਰਨ ਵਾਸਤੇ ਸਹੀ ਪਾਰਟੀ ਨਾਲ ਖੜ੍ਹ ਕੇ, ਪੰਜਾਬ ਦੀ ਵਾਰਸ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ 'ਤੇ ਖੜ੍ਹ ਕੇ ਇਹਨਾਂ ਨੇ ਆਪਣੀ ਚਟਾਨ ਵਰਗੀ ਸ਼ਕਤੀ ਦਾ ਮੁਜ਼ਾਹਰਾ ਕੀਤਾ ਤੇ ਇਹ ਨੌਜਵਾਨ ਇੱਕ ਬਹੁਤ ਵੱਡੀ ਲਹਿਰ ਪੈਦਾ ਕਰ ਰਹੇ ਨੇ ਪੰਜਾਬ ਦੀ ਖੁਸ਼ਹਾਲੀ ਦੀ।
ਨਹੀਂ ਨਹੀਂ ਮੈਂ
ਸੋ ਇਹਨਾਂ ਨੂੰ ਬਹੁਤ ਸ਼ਾਬਾਸ਼ੀ ਦਿੰਦੇ ਆ। ਗੁਰਪ੍ਰੀਤ ਪੀਤਾ, ਇਹ ਤਾਂ ਤੁਹਾਡਾ ਬੱਚਾ। ਸੋ ਇਸ ਗੱਲ ਦੀ ਇਹ ਖੁਸ਼ੀ ਹੋਈ ਆ ਬਈ ਜ਼ਮੀਨਾਂ ਜਾਇਦਾਦਾਂ, ਘਰ-ਬਾਰ ਤਾਂ ਜਿੰਨੇ ਬਣਾਏ ਨੇ ਮਹਾਰਾਜ ਨੇ, ਉਹ ਤਾਂ ਇਹਨਾਂ ਨੇ ਸਾਂਭਣੇ ਹੁੰਦੇ ਨੇ, ਪਰ ਜੋ ਥਿੰਕਿੰਗ ਸਾਂਭਣ ਲਈ ਬੱਚਾ ਅੱਗੇ ਆ ਜਾਵੇ, ਉਹ ਸਟੇਜ ਸੰਭਾਲ ਲਵੇ ਬੱਚਾ, ਉਹਦੇ ਉਹ ਬੱਚੇ ਤੇ ਬੜਾ ਮਾਣ ਵੀ ਹੁੰਦਾ ਤੇ ਉਹਦਾ ਬੜਾ ਚਾਅ ਵੀ ਹੁੰਦਾ, ਬੜੀ ਖੁਸ਼ੀ ਵੀ ਹੁੰਦੀ ਆ। इससे बढ़कर और खुशी क्या होगी, बाप को, उस्ताद को आपसे बढ़ता हुआ देखे शागिर्द को, औलाद को।
ਤਰ੍ਹਾਂ ਦੇ ਤਹਿਤ ਹਲਕੇ ਪੈਲ ਵਿੱਚ ਪਹੁੰਚਣਗੇ ਤੇ ਮਦਨੀਪੁਰ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਦੋ ਸ਼ਬਦ ਸੰਗਤਾਂ ਦੇ ਨਾਲ ਸਾਂਝੇ ਕਰਨ ਤੇ ਸੁਨੇਹਾ ਦੇਣ।
ਬਹੁਤ ਹੀ ਸਨਮਾਨਯੋਗ ਜਥੇਦਾਰ ਹਰਪਾਲ ਸਿੰਘ ਜੀ ਜੱਲਾ, ਮੈਂਬਰ ਐਸਜੀਪੀਸੀ, ਉਹਨਾਂ ਦੇ ਨਾਲ ਜਥੇਦਾਰ ਚਰਨ ਸਿੰਘ ਜੀ ਆਲਮਗੀਰ, ਮੈਂਬਰ ਐਸਜੀਪੀਸੀ, ਸਰਦਾਰ ਗੁਰਪ੍ਰੀਤ ਸਿੰਘ ਜੀ ਲਾਪਰਾ, ਸਰਦਾਰ ਜਗਦੇਵ ਸਿੰਘ ਜੀ ਦਗੁਰਜੀ ਸਰਕਲ ਪ੍ਰਧਾਨ, ਸਰਦਾਰ ਅਵਤਾਰ ਸਿੰਘ ਜੀ ਧਮੋਟ ਅਤੇ ਸਰਦਾਰ ਮੋਦਨ ਸਿੰਘ ਜੀ ਸਰਪੰਚ ਜਹਾਂਗੀਰ, ਬਹੁਤ ਹੀ ਸਤਿਕਾਰਯੋਗ ਨਗਰ ਨਿਵਾਸੀ, ਮੇਰੇ ਵੀਰੋ, ਭੈਣੋ ਅਤੇ ਭਰਾਓ, ਕਰੋ ਪ੍ਰਵਾਨ ਫਤਿਹ।
ਨਾ ਛੱਡੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੀ ਵੀ ਸੰਗਤ ਪੁੱਜੀ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੀਰ ਅੰਤਰਪਾਲ ਸਿੰਘ ਲੰਡਾ ਜੀ,
ਆ ਸਾਡੇ ਜੋ ਨੌਜਵਾਨ ਵੀਰ ਨੇ ਮਨਜੋਤ ਸਿੰਘ ਜੀ, ਜਿਵੇਂ ਸਾਨੂੰ ਇਹ ਗੁਰਪ੍ਰੀਤ ਸਿੰਘ ਕਹਿਣਗੇ, ਅਸੀਂ ਜਿੰਨੀ ਵੱਧ ਤੋਂ ਵੱਧ ਵੱਡੀ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਲਾਵਾਂਗੇ ਅਤੇ
ਜਕਾਰਾ ਛੱਡ ਦਿਓ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਇਧਰ ਜਥੇਦਾਰ ਜੀ ਦੇ ਪਾਓ, ਜਥੇਦਾਰ ਜੀ ਦੇ।
ਬੋਲੇ ਸੋ ਨਿਹਾਲ,
ਬਾਅਦ ਤੋਂ ਬਾਅਦ ਤੋਂ ਕੋਈ ਨਹੀਂ, ਮੈਂ ਅਸੀਂ ਪਿੰਡ ਕਰਾਂਗੇ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਖੜ ਜਾਓ। ਬੋਲੇ ਸੋ ਨਿਹਾਲ।
ਜੀ।
ਗੁਰਪ੍ਰੀਤ ਜੀ, ਅੱਜ ਇੱਥੇ ਸਨਮਾਨ ਰੱਖਿਆ ਗਿਆ ਤੁਹਾਡਾ, ਕੀ ਕਹਿਣਾ ਆਪ ਜੀ ਦਾ ਇਸ ਸਨਮਾਨ ਬਾਰੇ?
ਹਾਂਜੀ, ਅੱਜ ਪਿੰਡ ਜਹਾਂਗੀਰ ਵਿਖੇ ਮੇਰੇ ਬਹੁਤ ਸਤਿਕਾਰਯੋਗ ਭਰਾ ਮਨਜੋਤ ਸਿੰਘ ਗਿੱਲ ਵੱਲੋਂ ਆਪਦੇ ਗ੍ਰਹਿ ਵਿਖੇ ਜੋ ਪਿੰਡ ਦੀ ਸੰਗਤ ਅਤੇ ਨੌਜਵਾਨ ਵੀਰਾਂ ਨੂੰ ਇਕੱਤਰ ਕਰਕੇ ਸਨਮਾਨਿਤ ਕੀਤਾ ਗਿਆ ਦਾਸ ਨੂੰ, ਮੈਨੂੰ ਸ਼੍ਰੋਮਣੀ ਅਕਾਲੀ ਦਲ ਨੇ ਯੂਥ ਵਿੰਗ ਦਾ ਜਨਰਲ ਸਕੱਤਰ ਦਾ ਜੋ ਮਾਣ ਬਖਸ਼ਿਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਤੇ ਸਰਦਾਰ ਸਰਬਜੀਤ ਸਿੰਘ ਝਿੰਜਰ ਜੀ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਮੁੱਚੀ ਸੰਗਤ ਦਾ, ਜਿਹੜੀ ਹਰ ਵਕਤ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਕਾਰਜ ਵਿੱਚ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੀ ਆ, ਤੇ ਬਹੁਤ ਧੰਨਵਾਦ ਕਰਦਾ ਮਨਜੋਤ ਸਿੰਘ ਗਿੱਲ ਦਾ, ਜਿਹਨੇ ਅੱਜ ਆਪਦੇ ਪਿੰਡ ਬੁਲਾ ਕੇ ਸਾਨੂੰ ਇੰਨਾ ਮਾਣ ਬਖਸ਼ਿਆ। ਸਮੁੱਚੇ ਨੌਜਵਾਨ ਵੀਰ ਸਾਡੇ ਨਾਲ ਇੱਥੇ ਹਾਜ਼ਰ ਨੇ, ਪਹੁੰਚੇ ਨੇ। ਸੁਖਬੀਰ ਸਿੰਘ ਬਾਦਲ ਜੀ ਦੀਆਂ ਪੰਜਾਬ ਬਚਾਓ ਯਾਤਰਾ ਲੰਘ ਰਹੀ ਆ, ਜਿੱਥੇ ਵੀ ਅਸੀਂ ਜਾਂਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨਾਲ ਸਾਡੀ ਪੂਰੇ ਪੰਜਾਬ ਵਿੱਚ ਨੌਜਵਾਨਾਂ ਦੀ ਇੱਕ ਟੀਮ ਚੱਲ ਰਹੀ ਆ। ਹਰ ਵਿਧਾਨ ਸਭਾ ਹਲਕੇ ਦੇ ਵਿੱਚ ਵੱਡੇ ਇਕੱਠ ਨੌਜਵਾਨਾਂ ਦੇ ਹੁੰਦੇ ਨੇ ਤੇ ਵੱਡੇ ਇਕੱਠ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸ਼ਮੂਲੀਅਤ ਕਰਦੇ ਨੇ। ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਨੌਜਵਾਨ ਵਰਗ ਦਾ ਬਹੁਤ ਵੱਡਾ ਸਾਥ ਰਿਹਾ। ਯੂਥ ਅਕਾਲੀ ਦਲ ਨੇ ਬਹੁਤ ਚੰਗੇ ਕਾਰਜ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਮਜ਼ਬੂਤ ਕਰਨਾ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਾਰੇ ਲੱਗੇ ਹੋਏ ਹਾਂ, ਸਾਡੇ ਭਰਾ ਸਾਰੇ ਲੱਗੇ ਹੋਏ ਆ, ਕਿਉਂਕਿ ਪੰਜਾਬ ਦੀ ਪੰਜਾਬੀਆਂ ਦੀ ਪਾਰਟੀ ਆ, ਸਿੱਖਾਂ ਦੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ। ਸਾਡੇ ਦਾਦੇ ਪੜਦਾਦਿਆਂ ਨੇ ਖੂਨ ਦੇ ਨਾਲ ਸਿੰਜੀ ਹੋਈ ਇਹ ਪਾਰਟੀ ਆ। ਅਸੀਂ ਇਹ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹ ਪਾਰਟੀ ਦੀ ਆਉਣ ਵਾਲੇ ਟਾਈਮ ਵਿੱਚ ਸਰਕਾਰ ਬਣਾ ਕੇ ਛੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।